ਮਨਦੀਪ ਕੌਰ ਬੇਟੀ ਮੇਰੀ ਹੈ, ਮੈਂ ਉਹਦਾ ਫਾਦਰ ਬੋਲ ਰਿਹਾ ਤੇ ਅਚਾਨਕ ਮੌਤ ਹੋ ਗਈ ਹੈ। ਇਹਦੇ ਵਿੱਚ ਕਿਸੇ ਨੂੰ ਅਸੀਂ ਦੋਸ਼ ਨਹੀਂ ਦਿੰਦੇ ਪਏ। ਹਾਂ ਜੀ।
ਪਰਿਵਾਰ ਨੂੰ ਪਹਿਲਾਂ ਵੀ ਪਤਾ ਸੀ ਵੀ ਸਾਡੀ ਬੇਟੀ ਨੂੰ ਪਹਿਲਾਂ ਇੱਕ ਵਾਰੀ ਅਟੈਕ ਹੋਇਆ, ਇਸ ਕਰਕੇ ਉਹਦਾ ਪ੍ਰੋਪਰ ਇਲਾਜ ਚੱਲਦਾ ਸੀ ਤਾਂ ਹੁਣ ਵੀ ਅਟੈਕ ਹੋਇਆ, ਹੁਣ ਕੋਈ ਕਿਸੇ ਦਾ ਕੋਈ ਦੋਸ਼ ਨਹੀਂ।
ਡਿਊਟੀ ਤੇ ਸੀ ਉਹ ਆਪਣੇ, ਹਾਂ, ਸਾਰੇ ਜਦੋਂ ਸ਼ਾਮ ਨੂੰ 6 ਵਜੇ ਡਿਊਟੀ ਤੇ ਗਈ ਆ, ਸਾਰੇ ਮਰੀਜ਼ਾਂ ਨੂੰ ਉਹਨੇ ਦਵਾਈ ਵਗੈਰਾ ਦਿੱਤੀ ਆ। ਸਾਰੇ ਮਰੀਜ਼ ਉਹ ਤੇ ਉਹ ਉੱਥੇ ਸੀਗੇ ਜਦੋਂ ਅਸੀਂ ਗਏ ਆ ਸਵੇਰੇ ਹੀ ਅਸੀਂ। ਹਾਂ, ਉਹ ਕਹਿੰਦੇ ਆ ਇਹੋ ਜਿਹੀ ਕੋਈ ਗੱਲ ਹੀ ਨਹੀਂ ਸੀ, ਚੰਗੀ ਭਲੀ ਸਭ ਨੂੰ ਦਵਾਈ ਦਿੱਤੀ ਉਹਨੇ, ਕੋਈ ਐਸੀ ਗੱਲ ਹੀ ਨਹੀਂ ਸੀਗੀ।
ਉਹ ਤਾਂ ਵੇਖੋ ਜੀ, ਰਸ ਕੁਦਰਤੀ ਹੈ, ਇਹਦੇ 'ਚ ਕਿਸੇ ਦਾ ਕੋਈ ਕਸੂਰ ਨਹੀਂ। ਜਦੋਂ ਪਰਿਵਾਰ ਨੂੰ ਪਹਿਲਾਂ ਵੀ ਪਤਾ ਸੀ ਵੀ ਸਾਡੀ ਬੇਟੀ ਨੂੰ ਪਹਿਲਾਂ ਇੱਕ ਵਾਰੀ ਅਟੈਕ ਹੋਇਆ, ਇਸ ਕਰਕੇ ਉਹਦਾ ਪ੍ਰੋਪਰ ਇਲਾਜ ਚੱਲਦਾ ਸੀ ਤਾਂ ਹੁਣ ਵੀ ਅਟੈਕ ਹੋਇਆ, ਹੁਣ ਕੋਈ ਕਿਸੇ ਦਾ ਕੋਈ ਦੋਸ਼ ਨਹੀਂ।
ਜਿਵੇਂ ਬਾਹਰ ਬਾਜ਼ਾਰ ਦੇ ਵਿੱਚ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ, ਹਸਪਤਾਲ ਦੇ ਉੱਤੇ ਦਾਗ ਲੱਗ ਰਹੇ ਨੇ, ਉਹਦੇ ਉੱਤੇ ਤੁਸੀਂ ਕੀ?
ਦੇਖੋ ਜੀ, ਪਤਾ ਕੀ ਹੈ, ਲੋਕਾਂ ਦੇ ਅਫਵਾਹ ਝੂਠੀਆਂ ਫੈਲਾਉਣ ਦਾ ਜਾਂ ਦਾਗ ਲਾਉਣ ਦਾ ਤਾਂ ਕੋਈ ਆਈਡੀਆ ਨਹੀਂ ਨਾ, ਉਹਨੂੰ ਅਸੀਂ ਤਾਂ ਰੋਕ ਨਹੀਂ ਸਕਦੇ। ਪਰ ਜਦੋਂ ਪਰਿਵਾਰ ਨੂੰ ਜਾਂ ਕਿਸੇ ਨੂੰ, ਸਾਨੂੰ ਪਿੰਡ ਵਾਲਿਆਂ ਨੂੰ ਕਿਸੇ ਕੋਈ ਸ਼ੱਕ ਨਹੀਂ ਤੇ ਜੇ ਕੋਈ ਹੋਰ ਦਾਗ ਲਾਉਂਦਾ, ਉਹਨੂੰ ਅਸੀਂ ਕੀ ਕਰ ਸਕਦੇ ਹਾਂ? ਬਾਕੀ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਬਿਲਕੁਲ ਨਹੀਂ।
ਡਾਕਟਰ ਸਾਹਿਬ ਤੁਹਾਡੇ ਨਾਲ ਖੜੇ ਮੋਢੇ ਨਾਲ ਮੋਢਾ ਲਾ ਕੇ?
ਖੜੇ ਜੀ, ਖੜੇ ਜੀ।
ਆ ਕੇ ਗਏ
ਡਾਕਟਰ ਸਾਹਿਬ ਘਰ
ਆਏ ਆ ਕੇ ਸਵੇਰ ਦੇ
ਸਵੇਰੇ, ਆ ਕੇ ਗਏ ਆ।
ਆ ਕੇ ਗਏ ਨੇ ਇਹਨਾਂ ਕੋਲ,
ਆਏ ਨੇ ਜੀ।
ਹਾਂ, ਸਵੇਰੇ ਆ ਗਏ, ਉਹ ਕਹਿੰਦੇ ਜਦੋਂ ਸੰਸਕਾਰ ਹੋਣਾ ਸਾਨੂੰ ਫੋਨ ਕਰਿਓ, ਅਸੀਂ ਆਵਾਂਗੇ, ਸਟਾਫ ਸਾਰਾ ਆਏਗਾ।
ਇੱਕ ਘੰਟਾ ਬੈਠ ਕੇ ਗਏ ਨੇ ਇੱਥੇ ਆ ਕੇ।
ਹਾਂ, ਕਹਿ ਗਏ ਉਹ। ਦੇਖੋ ਜੀ, ਮਨਦੀਪ ਕੌਰ ਬੇਟੀ ਮੇਰੀ ਹੈ, ਮੈਂ ਉਹਦਾ ਫਾਦਰ ਬੋਲ ਰਿਹਾ ਤੇ ਅਚਾਨਕ ਮੌਤ ਹੋ ਗਈ ਹੈ। ਇਹਦੇ ਵਿੱਚ ਕਿਸੇ ਨੂੰ ਅਸੀਂ ਦੋਸ਼ ਨਹੀਂ ਦਿੰਦੇ ਪਏ। ਹਾਂ ਜੀ।
ਕਿਆ ਪ੍ਰੋਬਲਮ ਚੱਲ ਰਹੀ ਸੀ?
ਪ੍ਰੋਬਲਮ ਕੋਈ ਡਿਊਟੀ ਤੇ ਸੀ ਉਹ ਆਪਣੇ, ਹਾਂ, ਸਾਰੇ ਜਦੋਂ ਸ਼ਾਮ ਨੂੰ 6 ਵਜੇ ਡਿਊਟੀ ਤੇ ਗਈ ਆ, ਸਾਰੇ ਮਰੀਜ਼ਾਂ ਨੂੰ ਉਹਨੇ ਦਵਾਈ ਵਗੈਰਾ ਦਿੱਤੀ ਆ। ਸਾਰੇ ਮਰੀਜ਼ ਉਹ ਤੇ ਉਹ ਉੱਥੇ ਸੀਗੇ ਜਦੋਂ ਅਸੀਂ ਗਏ ਆ ਸਵੇਰੇ ਹੀ ਅਸੀਂ। ਹਾਂ, ਉਹ ਕਹਿੰਦੇ ਆ ਇਹੋ ਜਿਹੀ ਕੋਈ ਗੱਲ ਹੀ ਨਹੀਂ ਸੀ, ਚੰਗੀ ਭਲੀ ਸਭ ਨੂੰ ਦਵਾਈ ਦਿੱਤੀ ਉਹਨੇ, ਕੋਈ ਐਸੀ ਗੱਲ ਹੀ ਨਹੀਂ ਸੀਗੀ।
ਉੱਥੇ ਕਿੰਨੀ ਚਿਰ ਤੋਂ ਜੋਬ ਕਰ ਰਹੀ ਸੀ?
2 ਸਾਲ ਦੇ ਲਗਭਗ ਜੀ। ਹਾਂਜੀ।
ਉੱਥੇ ਪਹਿਲੇ ਕੋਈ ਐਸੀ ਗੱਲ ਨਹੀਂ ਹੋਈ?
ਨਹੀਂ, ਕੋਈ ਗੱਲ ਨਹੀਂ ਕਦੀ ਐਸੀ। ਮੈਂ ਐਸੀ ਗੱਲਾਂ ਤੋਂ ਤਾਂ ਮੈਂ ਉਹਨੂੰ ਆਪਣੇ ਗੁੱਡੀ ਨੂੰ ਪਹਿਲਾਂ ਹੀ ਪੁੱਛਦਾ ਸੀ, ਮੈਂ ਜੇ ਕੋਈ ਤੰਗ ਕਰੇ ਜਾਂ ਕੁਝ ਕਰੇ, ਜਿੱਥੇ ਨਾ ਵਾਰ ਖਾਂਦਾ ਵੀ ਤੂੰ ਛੱਡ ਦੀ ਨੌਕਰੀ। ਮੈਂ ਨੌਕਰੀ ਦਾ ਐਡਾ ਖਾਸ ਕੋਈ ਸਾਨੂੰ ਵੀ ਚਲੋ ਠੀਕ ਆ, ਤੂੰ ਆਪਣੇ ਜੋ ਕੀਤੀ ਆ ਉਹ ਆਪਣੇ ਕੋਰਸ ਕੀਤਾ ਵੀ ਚੱਲ ਥੋੜ੍ਹੇ ਤੇਰੇ ਹੱਥ ਸਿੱਧੇ ਰਹਿਣਗੇ। ਮੈਂ ਜੇ ਕੋਈ ਤੰਗ ਤੂੰ ਕਰੇ ਜਾਂ ਕੁਝ ਕਰੇ, ਮੈਂ ਕਿਹਾ ਵੀ ਜੋਬ ਛੱਡ ਦੀ, ਸਾਨੂੰ ਕੋਈ ਇੰਨਾ ਲੋੜ ਨਹੀਂ ਹੈ ਇਹਨਾਂ ਚੀਜ਼ਾਂ ਦੀ। ਉਹ ਕਹਿੰਦੀ ਨਹੀਂ ਡੈਡੀ, ਇਹੋ ਜਿਹੀ ਕੋਈ ਗੱਲ ਨਹੀਂ, ਕਹਿੰਦੇ ਸਾਰੇ ਬੜੇ ਵਧੀਆ ਨੇ, ਹਾਂ ਸਟਾਫ ਵੀ ਵਧੀਆ, ਡਾਕਟਰ ਵੀ ਕਹਿੰਦੇ ਵਧੀਆ। ਹਾਂ, ਇੱਕ ਦੋ ਵਾਰੀ ਮੈਂ ਵੀ ਗਿਆ, ਚਲੋ ਠੀਕ ਹੈ, ਡਾਕਟਰ ਵੀ ਠੀਕ ਹੈ, ਬੜੀ ਵਧੀਆ ਗੱਲ ਕੀਤੀ ਉਹਨਾਂ ਨੇ। ਹਾਂ, ਇਹੋ ਜਿਹੀ ਕੋਈ ਵੀ ਪ੍ਰੋਬਲਮ ਹੈ ਹੀ ਨਹੀਂ ਸੀ ਕੋਈ ਵੀ।
ਨੈਚੁਰਲ ਡੈਥ ਹੈ?
ਹੈਂ?
ਤੁਸੀਂ ਇਹਨੂੰ ਨੈਚੁਰਲ ਡੈਥ ਕਹਿੰਦੇ ਹੋ?
ਹਾਂ।
ਹਾਂਜੀ, ਅਚਾਨਕ ਹੀ ਤਾਂ ਹੁਣ ਅਚਾਨਕ ਹੀ ਸਮਝਦੇ ਹਾਂ। ਹਾਂਜੀ, ਕਿਉਂਕਿ ਉੱਥੇ ਇੱਕ ਜਿਹੜੇ ਸੀਗੇ ਉਹ ਮਰੀਜ਼ ਇੱਕ ਦੋ, ਮੈਂ ਉਹਨੇ ਦੇਖਿਆ ਉੱਥੇ ਵੀ ਕੁੜੀ ਥੱਲੇ ਡਿੱਗੀ ਪਈ ਹੈ, ਹਾਂ, ਫਰਸ਼ ਤੇ। ਫਿਰ ਉਹਨਾਂ ਨੇ ਜਿਹੜੇ ਹੋਰ ਸਟਾਫ ਸੀਗਾ ਤੇ ਉਹ ਆਪਣੇ ਸੀਗੇ ਜਿਹੜੇ ਮਰੀਜ਼ਾਂ ਦੇ ਉਹ ਨਾਲ ਆਉਂਦੇ ਨੇ, ਉਹਨਾਂ ਨੇ ਫਿਰ ਉਹ ਵੀ ਚੱਕ ਕੇ ਬੈੱਡ 'ਤੇ ਪਾਇਆ। ਫਿਰ ਜਿਵੇਂ ਡਾਕਟਰ ਨੂੰ ਥੱਲੇ ਕੀਤਾ ਉਹਨਾਂ ਆ ਕੇ ਦੇਖਿਆ ਦੁਖਿਆ ਉਹਨਾਂ ਜੋ ਵੀ, ਹਾਂ ਵੀ ਨਹੀਂ। ਫਿਰ ਸਾਨੂੰ ਫੋਨ 4:30 ਵਜੇ ਇੱਥੇ ਫੋਨ ਆਇਆ ਵੀ ਗੁੱਡੀ ਤਬੀਅਤ ਜ਼ਿਆਦਾ, ਇੱਕਦਮ ਤਾਂ ਦੱਸਿਆ ਨਹੀਂ ਉਹਨਾਂ ਵੀ ਗੁੱਡੀ ਤਬੀਅਤ ਜ਼ਿਆਦਾ ਖਰਾਬ ਹੈ ਵੀ ਤੁਸੀਂ ਆਓ। ਉਹੀ ਮੈਂ ਗੁਰਦੁਆਰੇ ਗਿਆ ਸੀਗਾ, ਫਿਰ ਛੋਟਾ ਭਰਾ ਤਾਂ ਮੈਨੂੰ ਬੁਲਾ ਕੇ ਲਿਆ ਤੇ ਉਹਦੀ ਫਿਰ ਨਿਕਲ ਗਿਆ। ਹਾਂ, ਮੈਨੂੰ ਦੱਸਿਆ ਵੀ ਮਨਦੀਪ ਦੀ ਤਬੀਅਤ ਖਰਾਬ ਹੈ, ਡਾਕਟਰ ਉੱਥੋਂ ਫੋਨ ਆਇਆ ਸੀਗਾ।